ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique ਚੈਨਲ ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ ਤੇ ਬਹੁਤ ਹੀ ਸੋਹਣੇ ਸੂਟ ਰਹਿਣਗੇ ਜਿਹੜੇ ਆਪਾਂ ਡਬਲ ਟੋਨ ਪਸ਼ਮੀਨੇ ਤੇ ਕੀਤੇ ਹੋਏ ਆ। ਤੇ ਆਪਣੇ ਕੋਲੇ ਜੀ ਹੁਣ ਲਾਸਟ ਪੀਸ ਹੀ ਰਹਿ ਗਏ ਡਬਲ ਟੋਨ ਪਸ਼ਮੀਨੇ ਤੇ। ਤੁਸੀਂ ਜਲਦੀ ਜਲਦੀ ਬੁਕਿੰਗ ਕਰੋ। ਇਸ ਨੰਬਰ ਤੇ ਤੁਸੀਂ ਕਾਲ ਮੈਸੇਜ ਕਰੋ ਤੇ ਆਪਾਂ ਨੇ ਸਕੈਨਰ ਤੇ ਆਪਾਂ ਨੂੰ ਹਾਫ ਪੇਮੈਂਟ ਕਰੋ। ਡਬਲ ਟੋਨ ਪਸ਼ਮੀਨੇ ਦੇ ਜਿਹੜੇ ਹੁਣ ਆਪਣੇ ਕੋਲੇ ਰਹਿ ਗਏ ਲਾਸਟ ਲਾਸਟ ਤੇ ਆਪਾਂ ਲਾਤੇ, ਇਹਦੇ ਵਿੱਚ ਕਲਰ ਤੁਹਾਨੂੰ ਇਹ ਪੰਜ ਸੱਤ ਕਲਰ ਹੋਰ ਮਿਲ ਜਾਣਗੇ। ਤੇ ਜਿਹੜਾ ਆਪਣੇ ਕੋਲੇ ਰੀਸਟੋਕ ਮਾਲ ਹੋਇਆ ਸੀ, ਸਾਰਾ ਆਪਾਂ ਇਹਦੇ 'ਚ ਵਰਕ ਕਰਤਾ। ਤੇ ਇਦੋਂ ਜਿਹੜਾ ਪ੍ਰਾਈਸ ਵੀ ਬਹੁਤ ਘੱਟ ਰਹਿਣ ਵਾਲਾ ਇਹਨਾਂ ਸੂਟਾਂ ਦਾ। ਤੇ ਨਾਲ ਆਪਾਂ ਦੁਪੱਟਾ ਤਿਆਰ ਕੀਤਾ ਜੀ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਦੇਖੋ ਜੀ। ਟਾਈ ਐਂਡ ਡਾਈ ਆਪਾਂ ਦੁਪੱਟਾ ਨਾਲ ਤਿਆਰ ਕੀਤਾ ਡਬਲ ਸ਼ੇਡ, ਤੇ ਨਾਲ ਜਿਵੇਂ ਇਹਦੇ ਫਲਾਵਰ ਪਾਏ ਸੀ, ਫਲਾਵਰ ਦੇ ਨਾਲ ਆਪਾਂ ਦੁਪੱਟਾ ਤਿਆਰ ਕਰਤਾ। ਤੇ ਇਹ ਫਰੋਜੀ ਕਲਰ ਦਾ ਸੂਟ ਹੈ ਜੀ, ਜਿਵੇਂ ਫਰੋਜੀ ਕਲਰ ਡਬਲ ਟੋਨ ਪਸ਼ਮੀਨੇ ਦਾ, ਵਿੱਚ ਇਹਦੇ ਗ੍ਰੀਨ ਜੀ ਤਾਂ ਹੁੰਦੀ ਆ ਤੇ ਫਰੋਜੀ ਕਲਰ ਦੇ। ਇਹ ਆਪਾਂ ਜਿਹੜੇ ਜਾਲੀ ਵਾਲੇ ਸੂਟ ਕੀਤੇ ਸੀ, ਦੋ ਸੂਟ ਤਿਆਰ ਕੀਤੇ ਸੀ ਜੀ। ਸੇਮ ਸੂਟ ਆਪਾਂ ਦੋ ਡਬਲ ਟੋਨ ਪਸ਼ਮੀਨੇ ਦੇ ਕੀਤੇ, ਨਾਲ ਆਪਾਂ ਦੁਪੱਟੇ ਲਾਏ ਹੋਏ। ਇਹ ਭੈਣ ਦੇ ਵੀ ਆਪਾਂ ਡਿਸਪੈਚ ਕਰ ਰਹੇ ਸੀ ਤੇ ਆਪਾਂ ਆਖਿਆ ਇੱਕ ਵਾਰ ਵੀਡੀਓ ਜ਼ਰੂਰ ਸ਼ੇਅਰ ਕਰਨੀ ਚਾਹੀਦੀ ਹੈ ਵੀ ਹੋਰ ਵੀ ਭੈਣਾਂ ਨੇ ਜਿਵੇਂ ਐਵੇਂ ਦੇ ਸੂਟ ਬਣਵਾਉਣੇ ਆ, ਕਿਸੇ ਵੀ ਕਲਰ ਵਿੱਚ ਕਸਟਮਾਈਜ਼ ਕਰਵਾਉਣੇ ਆ। ਦੋ ਸੂਟ ਆਪਾਂ ਇਹ ਕਰਵਾਏ ਸੀ, ਇੱਕ ਆਪਾਂ ਨੇ ਰੈੱਡ ਰੈੱਡ ਗ੍ਰੀਨ ਕਰਵਾਇਆ ਹੋਇਆ ਜੀ ਆਹ ਵਾਲਾ। ਤਿੰਨ ਸੂਟ ਕਰਵਾਏ ਆਪਾਂ। ਇਹ ਤਿੰਨ ਸੂਟਾਂ ਦੇ ਆਪਾਂ ਅੱਜ ਡਿਸਪੈਚ ਕਰ ਰਹੇ ਹਾਂ ਇਹਨਾਂ ਨੂੰ। ਤੇ ਆਪਣੇ ਜਿਹੜੇ ਸੂਟ ਬਣ ਕੇ ਤਿਆਰ ਹੋ ਗਏ, ਨਾਲ ਆਪਾਂ ਦੁਪੱਟੇ ਤਿਆਰ ਕਰਤੇ, ਨਾਲ ਇੱਕ ਜੈਲੋ ਸੂਟ ਤਿਆਰ ਕੀਤਾ, ਇਹ ਵੀ ਆਪਾਂ ਡਿਸਪੈਚ ਕਰ ਰਹੇ ਹਾਂ। ਇਹਦੇ ਨਾਲ ਆਪਾਂ ਦੁਪੱਟਾ ਭੈਣ ਨਹੀਂ ਚਾਹੀਦਾ ਸੀ। ਬਹੁਤ ਹੀ ਸੋਹਣਾ ਫੈਬਰਿਕ ਹੈ ਤੇ ਭੈਣ ਨੇ ਆਪਦੇ ਪਸੰਦ ਦਾ ਸੂਟ ਆਪਾਂ ਤੋਂ ਕਰਵਾਇਆ ਜਿਹੜਾ, ਤੇ ਤੁਸੀਂ ਵੀ ਐਵੇਂ ਦੀ ਪਸੰਦ ਦੇ ਸੂਟ ਰੈਡੀ ਕਰਵਾ ਸਕਦੇ। ਨਾਲ ਸ਼ਰਟ ਦੇ ਉੱਪਰ ਫਲਾਵਰ ਹੈ, ਨਾਲ ਆਪਾਂ ਪੈਂਟ ਪਾ ਕੇ ਤੇ ਨੈਕ ਬਣਿਆ ਹੋਇਆ ਤੇ ਬਾਜੂ ਦਾ ਕੰਮ ਵੀ ਬਹੁਤ ਹੀ ਜ਼ਿਆਦਾ ਸੋਹਣਾ ਬਾਜੂ ਦਾ ਕੰਮ ਹੋਇਆ ਵੇ ਤਾਂ। ਤੇ ਇਹ ਜਿਹੜਾ ਆਪਣਾ ਸੂਟ ਜੀ ਬਣ ਕੇ ਰੈਡੀ ਹੋ ਗਿਆ, ਇਹ ਵੀ ਆਪਾਂ ਡਿਸਪੈਚ ਕਰ ਰਹੇ ਹਾਂ। ਤੇ ਜਿਹੜੇ ਆਪਣੇ ਸੂਟ ਆਪਣੇ ਬਣ ਕੇ ਤਿਆਰ ਹੋਏ ਸੀ, ਇਹਦੀ ਪਹਿਲਾਂ ਵੀ ਵੀਡੀਓ ਪਾਈ ਸੀ, ਹੁਣ ਅਸੀਂ ਇੱਕ ਵਾਰ ਡਿਸਪੈਚ ਕਰਨ ਲੱਗਿਆ ਨੇ ਦੁਬਾਰਾ ਵੀਡੀਓ ਸ਼ੇਅਰ ਕੀਤੀ ਹੈ ਹਨਾ, ਵੀ ਇਹਦਾ ਪਤਾ ਲੱਗ ਜੇ ਭੈਣਾਂ ਨੂੰ ਵੀ ਸੂਟ ਕਿਵੇਂ ਦੇ ਬਣ ਕੇ ਤਿਆਰ ਹੋਏ ਆ। ਜੇ ਤੁਸੀਂ ਇਸ ਕਲਰ ਤੇ ਜਾਂ ਤੁਸੀਂ ਹੋਰ ਹੋਰ ਕਲਰ ਤੇ ਕਸਟਮਾਈਜ਼ ਕਰਵਾਉਣਾ ਹੈ ਇਹ ਵਾਲਾ ਵਰਕ, ਤਾਂ ਜੀ ਹੋ ਜਾਊਗਾ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਇੱਕ ਆਪਾਂ ਮਹਿੰਦੀ ਸ਼ੇਡ ਦੇ ਵਿੱਚ ਕਲਰ ਕੀਤਾ ਹੋਇਆ ਦੇਖੋ ਜੀ। ਮਹਿੰਦੀ ਸ਼ੇਡ ਦੇ ਵਿੱਚ ਆਪਾਂ ਉੱਪਰ ਨੂੰ ਆਪਣੇ ਪੈਂਟ ਜਾਂਦੀ ਆ ਤੇ ਜਿਹੜੇ ਆਪਾਂ ਅੰਬੀਆਂ ਪਾ ਕੇ ਇਹ ਪੈਚ ਲੱਗਿਆ ਹੋਇਆ ਜੀ। ਮਹਿੰਦੀ ਸ਼ੇਡ ਦਾ ਸੂਟ ਹੈ, ਕ੍ਰਸ਼ ਤੇ ਬਣਿਆ ਹੋਇਆ। ਇਹ ਸੂਟ ਦੀ ਵੀਡੀਓ ਵੀ ਆਪਾਂ ਤਾਈਓ ਲਾਈ ਹੈ, ਇਹ ਆਪਣੇ ਕੋਲੇ ਹਜੇ ਤੱਕ ਸੇਲ ਨਹੀਂ ਹੋਇਆ ਤੇ ਹੁਣੀ ਬਣਿਆ ਸੂਟ। ਇਹਦੀ ਵੀਡੀਓ ਆਪਾਂ ਪਹਿਲਾਂ ਨਹੀਂ ਪਾਈ ਸੀ, ਇਹਦੀ ਵੀਡੀਓ ਵੀ ਆਪਾਂ ਹੁਣੀ ਪਾਈ ਹੈ। ਤੇ ਇਹ ਦੇਖੋ ਜੀ, ਸੂਟ ਆਪਣੇ ਕੋਲੇ 21-22 ਇੰਚ ਦਾ ਘੇਰ ਹੈ, ਤਾਂ ਜੇ ਤੁਸੀਂ 22 ਘੇਰਾ ਵੀ ਰੱਖਣਾ ਤਾਂ ਪਾਸਿਆਂ ਤੋਂ ਤੁਸੀਂ ਵਧਾ ਸਕਦੇ ਆ। ਇਹ ਇਵੇਂ ਦਾ ਹੀ ਸੂਟ ਹੁੰਦਾ, ਇਹਨੂੰ ਜਿੰਨਾ ਮਰਜ਼ੀ ਇਹਨੂੰ ਵਧਾ ਸਕਦੇ ਆ। ਇੱਕ ਹੀ ਅੰਬੀਆਂ ਵਾਲਾ ਸੂਟ ਸੀ, ਆਹ ਆਪਣਾ ਸੂਟ ਜੀ ਡਿਸਪੈਚ ਹੋ ਕੇ ਜਾ ਰਿਹਾ। ਹੋਰ ਕੁਛ ਤੁਹਾਨੂੰ ਅਸੀਂ ਪਲੇਨ ਸੂਟ ਦਿਖਾਉਂਦੇ ਹਾਂ। ਜੇ ਤੁਸੀਂ ਪਲੇਨ ਸੂਟ ਵਰਕ ਕਰਾਉਣੇ ਆ ਤਾਂ ਜਿਹੜੀ ਆਪਾਂ ਵਰਾਇਟੀ ਲਾਈ ਹੈ ਤੇ ਬਹੁਤ ਘੱਟ ਰੇਟ 5-500 ਦੇ ਸੂਟ ਹੈ ਜੀ। ਇਹਨਾਂ ਨੂੰ ਤੁਸੀਂ ਵਰਕ ਕਰਾਉਣਾ, ਤੁਹਾਨੂੰ ਅੱਜ 5-500 ਦੇ ਸੂਟ ਪੈਣਗੇ। ਪਹਿਲਾਂ ਆਪਾਂ ਇਹ ਪਾਏ ਸੀ, 1100 ਦਾ ਸੂਟ ਸੀ ਤੇ ਹੁਣ ਇਹ ਜੀ 500 ਦਾ ਹੋ ਗਿਆ। ਆਪਾਂ ਜਦੋਂ ਇਕੱਠਾ ਕੱਪੜਾ ਸਟਾਉਂਦੇ ਹੁੰਦੇ ਨਾ, ਤੇ ਉਹਦੇ 'ਚ ਕੁਛ ਕੁ ਸੂਟ ਆਪਾਂ ਜਿਹੜੇ ਰਹਿ ਜਾਂਦੇ, ਇਕੱਲਾ ਇਕੱਲਾ ਪੀਸ ਰਹਿ ਜਾਂਦੇ, ਉਹਨੂੰ ਬਾਅਦ 'ਚ ਉਹਨੂੰ ਘੱਟ ਰੇਟ 'ਤੇ ਲਾ ਦਿੰਦੇ ਹੁੰਦੇ ਹਾਂ। ਇਹਦੀ ਮੈਂ ਸ਼ੋਰਟ ਵੀਡੀਓ ਪਾਈ ਹੋਈ ਹੈ ਤੇ 5-500 ਦਾ ਸੂਟ ਆ, ਉੱਤੇ ਪ੍ਰਾਈਜ਼ ਲਿਖ ਕੇ ਉਹਦੇ 'ਚ ਕਲਰ ਤੁਸੀਂ ਦੇਖ ਸਕਦੇ ਆ। ਪੈਰਟ ਗ੍ਰੀਨ ਹੈ, ਸੀ ਗ੍ਰੀਨ, ਗ੍ਰੀਨ ਤੇ ਇਹਦੇ 'ਚ ਫਰੋਜੀ ਕਲਰ ਆ ਗਿਆ ਜੀ। ਆਹ ਗ੍ਰੀਨ ਆ ਗਿਆ, ਪਿਸਤਾ ਕਲਰ ਆ ਗਿਆ ਆ, ਇਹ 'ਚ ਫਰੋਜੀ ਕਲਰ ਹੈ ਇੱਕ, ਇਹਦੇ 'ਚ ਹੈਗਾ ਪਿੰਕ ਕਲਰ। ਆ ਲਓ ਜੀ, ਇੱਕ ਪਿੰਕ ਕਲਰ ਆ ਗਿਆ ਇਹਦੇ 'ਚ। ਇਹ 'ਚ ਕਲਰ ਇੱਕ ਆ ਫਰੋਜੀ ਕਲਰ ਦੇ, ਦੋ ਫਰੋਜੀ ਕਲਰ ਦੇ ਪਏ ਆ ਜੀ ਆਪਣੇ ਕੋਲੇ ਤੇ ਦੋ ਪਏ ਆਪਣੇ ਕੋਲੇ ਪਿਸਤਾ ਕਲਰ ਦੇ ਦੋ ਪੀਸ, ਤੇ ਸੀ ਗ੍ਰੀਨ ਇੱਕ ਹੈ ਤੇ ਬੇਬੀ ਪਿੰਕ ਵੀ ਦੋ ਆ ਗਏ ਜੀ। ਦੋ ਬੇਬੀ ਪਿੰਕ ਮਿਲ ਜਾਣਗੇ ਤੁਹਾਨੂੰ। ਤੇ ਜੇ ਤੁਹਾਡੇ ਕੋਲੇ ਇਹ ਸੂਟ, ਤੁਸੀਂ ਇਸ ਸੂਟ ਦੇ ਚਾਹਵਾਂਦ ਤਾਂ ਸਕਰੀਨਸ਼ਾਟ ਲਓ ਜੀ ਤੇ ਆਪਾਂ ਨੂੰ WhatsApp ਕਰੋ। ਤੇ ਆਹ ਆਪਣੇ ਕੋਲੇ ਕੁਛ ਕੁ ਪਸ਼ਮੀਨੇ ਦੇ, ਜਿਹੜਾ ਨਵਾਂ ਪਸ਼ਮੀਨਾ ਆਇਆ ਸੀ ਆਪਣੇ ਕੋਲੇ, ਬਹੁਤ ਹੀ ਸੋਫਟ, ਇਹ ਵੀ 5-500 ਦੇ ਸੂਟ ਹੈ ਜੀ। ਬਹੁਤ ਸੋਹਣਾ ਫੈਬਰਿਕ ਹੈ ਇਹ, 5-500 ਦੇ ਸੂਟ ਲੱਗ ਜਾਣਗੇ। ਵਿੱਚ ਇਹਦੇ ਨਾਲ ਚੈੱਕ ਜਿਹਾ ਬਣਿਆ ਹੋਇਆ ਬਰੀਕ ਬਰੀਕ, ਜਿਵੇਂ ਸੈਲਫ ਪ੍ਰਿੰਟ ਹੈ, ਥੋੜ੍ਹਾ ਥੋੜ੍ਹਾ ਜਿਹਾ ਹੈਗਾ। ਤੇ ਕੁਛ ਇਹਦੇ 'ਚ ਜਿਹੜੇ ਕਲਰ ਪਏ, ਤੁਹਾਨੂੰ ਇਹ ਵੀ ਅਸੀਂ ਇਹਦੇ 'ਚ ਕਲਰ ਦਿਖਾ ਦਿੰਦੇ ਹਾਂ। ਇਹਦੇ 'ਚ ਹੈਗੇ ਪੰਜ ਕਲਰ, ਪੰਜ ਕਲਰ ਜੀ ਇਹਦੇ 'ਚ। ਪਸ਼ਮੀਨਾ ਜਿਹੜਾ ਬਣਿਆ, ਰੂਬੀ ਪਸ਼ਮੀਨੇ ਦੇ ਵਿੱਚ ਸੂਟ ਰਹਿ ਗਏ ਜਿਹੜੇ ਆਪਣੇ ਕੋਲੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ। ਰੂਬੀ ਪਸ਼ਮੀਨੇ ਵਿੱਚ ਸੂਟ ਹੈਗੇ ਆਪਣੇ ਕੋਲੇ ਪੰਜ ਸੱਤ ਕਲਰ, ਟਵਿੱਲ ਸਿਲਕ ਦੇ ਆ ਗਏ ਕੁਛ ਸੂਟ ਆਪਣੇ ਕੋਲੇ ਤੇ ਬਹੁਤ ਤਰ੍ਹਾਂ ਦਾ ਫੈਬਰਿਕ ਜਿਹੜੇ ਆਪਣੇ ਕੋਲੇ ਹੋਰ ਸੂਟ ਆਪਣੇ ਸੇਲ ਹੋ ਚੁੱਕੇ ਤੇ ਕੁਛ ਕੁ ਸੂਟ ਆਪਣੇ ਕੋਲੇ ਪਏ ਹੈ। ਤੇ ਜੇ ਤੁਸੀਂ ਵੀ ਇਵੇਂ ਦੇ ਸੂਟ ਕੋਈ ਜਿਹੜੇ ਆਪਣੇ ਆਹ ਕਲਰ ਆਪਾਂ ਮਹਿੰਦੀ ਤਿਆਰ ਕੀਤਾ ਜੀ, ਇਹਦੇ 'ਚ ਤੁਹਾਨੂੰ ਕਲਰ ਮਿਲ ਜਾਣਗੇ, ਕਾਫੀ ਕਲਰ ਵਿੱਚ ਆਪਣੇ ਕੋਲੇ ਪਏ ਆ। ਇੱਕ ਸੂਟ ਆਪਾਂ ਤਿਆਰ ਕਰਿਆ ਤੇ ਆ ਦੇਖੋ ਜੀ, ਜੇ ਤੁਸੀਂ ਇਹ ਵੀ ਸੂਟ ਇਵੇਂ ਦਾ ਤਿਆਰ ਕਰਾਉਣਾ ਤੇ ਇਹ ਵੀ ਆਪਣੇ ਇੱਕ ਕਲਰ ਹੈਗਾ ਸੀ ਮਹਿੰਦੀ ਕਲਰ ਆਪਣੇ ਕੋਲ, ਇਹਦੇ 'ਚ ਕਲਰ ਤੁਹਾਨੂੰ ਹੋਰ ਮਿਲ ਜਾਣਗੇ। ਇਹ ਹੈਗਾ ਵਿਸਕੋਸ ਔਰਗੰਜਾ, ਵਿਸਕੋਸ ਔਰਗੰਜਾ ਤੇ ਆਪਾਂ ਰੈਡੀ ਕੀਤਾ ਤੇ ਨਵਾਂ ਜਿਹਾ ਆਪਾਂ ਇਹਦਾ ਡਿਜ਼ਾਈਨ ਬਣਾਇਆ ਹੋਇਆ ਬਾਜੂ ਤੇ। ਇਹ ਆਪਾਂ ਨੇ ਭੈਣ ਨੇ ਜਾਲੀ ਨਹੀਂ ਕਢਵਾਈ ਸੀ, ਤੁਸੀਂ ਜਾਲੀ ਵਿੱਚੋਂ ਕਢਵਾ ਸਕਦੇ ਹੋ। ਹਾਂਜੀ, ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਵਿੱਚ ਜ਼ਰੂਰ ਦੱਸਣਾ। ਆਪਣੇ ਇੰਸਟਾਗ੍ਰਾਮ ਨੂੰ ਵੀ ਫੋਲੋ ਕਰਨਾ, YouTube।